ਲੈਂਦੇ ਨੇ ਬਾਰਾਂ ਬਾਰਾਂ ਹਜ਼ਾਰ ਤਾਂ ਮੇਮਨੇ ਵੇਚੀਆਂ ਨੇ।
ਦਵਾਈ ਤੈਨੂੰ ਦਸ ਦਸ ਦੇਣਾ ਚੱਕਾ ਫੜਾ ਇਹ ਤੱਕੜੇ ਦੇਣਾ ਫੜ ਦਸ ਦਸ ਦੇਣਾ ਤੂੰ ਬਾਰਾਂ ਦੇ ਮੇਮਣੇ ਕਹਿੰਦਾ ਦਸ ਦਸ ਦੇ ਫੜ ਮੈਥੋਂ ਆ ਜਾ ਨਾ ਉਹਨੂੰ ਫੜ ਆ ਜਾ ਤੈਨੂੰ।
ਕੀ
ਕਿਉਂ ਬੱਚੇ ਰੇੜੇ ਤਾਂ ਗੱਲ ਕਰੀਏ ਬਈ।
ਸਾਰੇ ਜੇ ਚੜਦੇ ਤਵੇ ਰੋਟੀ ਲੈ ਜਾਂਦੀ ਹੁੰਦੀ ਹੈ, ਕੇਰਾ ਉਖੜ ਗਿਆ ਨਾ ਬੰਦਾ ਪਰਾਂ ਨੂੰ, ਫੇਰ ਅੱਗ ਬੁਝ ਜਾਂਦੀ ਹੈ।
ਤੈਨੂੰ ਪਤਾ ਹੀ ਹੈ।
ਪਰਾਂ ਨੂੰ ਵਾਗਿਆ ਮੁੜ ਕੇ ਇਹਨੂੰ ਹੋਰ ਮਾਲ ਤੇ ਗਿਆ ਤੂੰ ਬੰਦਾ ਤੇਰੇ ਮਾਲ ਤੇ ਕੀ ਧਾਰ ਲੈਣਾ। ਹੁਣ ਇਹਨੂੰ ਇਕੱਠੀਆਂ ਬੱਕਰੀਆਂ ਦੁਬਾਰਿਆ ਮੈਂ ਬੇਬੀ ਨੂੰ
ਮਾੜੀ ਚੰਗਾ ਵਿੱਚ ਲੈਣੇ ਆਪਾਂ ਛੱਡਦੇ ਆ ਕੋਈ ਚਾਰੇ ਲੈਣੇ ਆ ਬਾਈ।
ਨਾ ਇਹ ਦੋ ਰੁਪਏ ਮੇਰੀ ਦਿਹਾੜੀ ਬਣ ਜੂ ਇਹ ਤੋਂ ਵੀ ਤੇਤੋਂ ਇਕੱਠੀ। ਕੱਲ ਨੂੰ ਮੈਂ ਥਾਂ ਥਾਂ ਮੱਥਾ ਮਾਰੂੰਗਾ।
ਹਾਂ, ਐ ਤਾਂ ਹੁਣ ਦੁੱਧ ਦੀ ਗਰੰਟੀ
ਫਿਰ ਦਾ ਮੁੰਡਾ ਚਾਰੀ ਜੂ ਜਿੱਥੇ ਸੌ ਫਿਰਦੀ ਆ ਫਿਰੀ ਜਾਣਗੀਆਂ।
ਕਰਦੇ ਹੁਣ ਤਾਂ ਲਾਤਾ ਤਾਂ ਜਿੱਥੇ ਬਣਦਾ ਬਾਈ ਪੈਸੇ ਕਰ ਮਾਰ ਲੈ ਗੂਗਲ ਪੇ ਕਰਾ ਲਾ ਬਈ ਤੇਰਾ ਪੈਂਹਠ ਹਜ਼ਾਰ ਰੁਪਏ ਕਿਹੜੀ ਗੱਲ ਕਰਦਾ ਲਾਤਾ ਪੈਂਹਠ ਲਾਇਆ ਤੈਂ।
ਕਿੱਦਾਂ ਲੈਣੀਆਂ ਨੇ ਬੱਕਰੀਆਂ?
ਨਾਲ ਹੀ
ਫੋਟੋ ਤਾਂ ਬਣਾ ਦਾਂਗੇ।
ਉਹ ਦਰਵਾਜ਼ਾ ਪਰਲੀ ਸਾਈਡ ਉੱਥੇ ਦੇਖੀ।
ਕਾਲੇ ਕੀ ਮੰਡੀ ਤਾਂ ਨਹੀਂ ਲੱਗਦੀ, ਉਤਨਾ ਮੰਡੀ ਲੱਗਦੀ ਹੈ। ਖੰਨਾ ਖੰਨਾ ਰੋਡ ਤੇ ਬੁੱਧਵਾਰ ਨੂੰ
ਬੱਕਰਾ ਆਇਆ ਬਹੁਤ ਵਧੀਆ ਬਾਈ, ਜੌਲੀਆਂ ਤੋਂ ਲੈ ਕੇ ਆਏ।
ਅੱਜ longowal ਲੱਗੀ ਹੋਈ ਹੈ।
ਦੇਖ
ਦੱਸਾਂ ਹੈ ਕਿਵੇਂ ਦੇਣੀਆਂ ਨੇ?
ਫਕਤਾ ਫਿਰ ਇਹ ਤਾਂ ਉਹਦਾ ਕਹਿਣਾ ਮੇਮ ਲੈਂਦੇ ਨੇ ਬਾਰਾਂ ਬਾਰਾਂ ਹਜ਼ਾਰ ਤਾਂ ਮੇਮਨੇ ਵੇਚੀਆਂ ਨੇ।
ਦਵਾਈ ਤੈਨੂੰ ਦਸ ਦਸ ਦੇਣਾ ਚੱਕਾ ਫੜਾ ਇਹ ਤੱਕੜੇ ਦੇਣਾ ਫੜ ਦਸ ਦਸ ਦੇਣਾ।
ਕੀ
ਤੂੰ ਬਾਰਾਂ ਦੇ ਮੇਮਣੇ ਕਹਿੰਦਾ ਦਸ ਦਸ ਦੇ ਫੜ ਮੈਥੋਂ ਆ ਜਾ ਨਾ ਉਹਨੂੰ ਫੜ ਆ ਜਾ ਤੈਨੂੰ। ਕਿਉਂ ਬੱਚੇ ਰੇੜੇ ਤਾਂ ਗੱਲ ਕਰੀਏ ਬਈ ਤੱਕੜੇ ਦੇਣਾ ਆਪਣੇ ਦਿਨ ਨਹੀਂ ਖੜੀ ਆ ਬਈ।
ਚੱਲ ਕੋਈ ਗੱਲ ਨਹੀਂ, ਤਾਂ ਨਹੀਂ ਲੈਣੀ ਤਾਂ ਨਾ ਲੈ।
ਨਹੀਂ ਉਹ ਤਾਂ
ਤੂੰ ਰੇਟ ਦੇਖ, ਬੱਕਰੀ ਦੇਖ ਯਾਰ।
ਯਾਰ ਤੂੰ ਰੇਟ ਤੂੰ ਦੇਖ ਕਹੇ ਬੱਕਰੀ ਹੋਈ ਰੇਟ ਦਿੱਤੀ ਬੱਕਰੀ ਆਪਾਂ ਵੀ ਲੈਣੀ ਆ ਕਿ ਨਵਾਂ ਕੰਮ ਤੇਰਾ ਨਵਾਂ ਮੇਰਾ ਨਹੀਂਗਾ।
ਬਸ ਫਿਰ।
ਹਾਂ ਕਹਿੰਦਾ ਨਾ ਤੂੰ
ਤੂੰ ਵੀ ਯਾਰ ਜਾਇਜ਼ ਮੰਗ।
ਜੇ ਮੰਗਿਆ ਮੈਂ ਕੀ ਗਲਤ ਮੰਗਿਆ?
ਸਹੀ ਦੱਸ ਕਿੰਨੇ ਮੰਗਦੇ?
ਸਹੀ ਇਹ ਮੰਗੇ ਨੇ ਹੁਣ, ਇਹਨੇ ਸਹੀ ਲਾਏ ਨੇ।
ਯਾਰ ਮੈਂ ਤਾਂ ਕਹਿੰਦਾ ਮੈਨੂੰ ਪੰਜਾਹ ਦੇ ਮਿਲ ਜਾ ਲੱਖ ਮੰਗਦਾ ਵੀ ਲੱਖ ਮਿਲ ਜੇ। ਇਹਦਾ ਮਾਲ ਆ ਵੀ ਉਹਦਾ ਮਾਲ ਮੁੱਲ ਤੂੰ ਉਹਨੂੰ ਪੰਜਾਹ
ਮਾੜਾ ਜਿਹਾ ਪਿੱਛੇ ਨੂੰ ਖਾਂਦਾ, ਪਿੱਛੇ ਨੂੰ ਮਾੜਾ ਜਿਹਾ।
ਮੈਂ
ਪਿੱਛੇ ਪਿੱਛੇ ਹੋਏ ਮਾੜਾ ਜਿਹਾ।
ਵਪਾਰੀ ਦਾ ਸੌ ਕੁਝ ਕਹੂੰ।
ਮੈਂ ਤਾਂ ਕਹਿੰਦਾ ਮੈਨੂੰ ਪੰਤਾਲੀ ਦੇ ਮਿਲ ਜੇ, ਤੈਨੂੰ ਲੱਖ ਮਿਲ ਜੇ। ਆਹ ਨਹੀਂ ਹੁੰਦਾ ਬਈ।
ਕਿਵੇਂ ਕਰਨਾ ਤੂੰ? ਐ ਸਾਰਾ ਕੁਛ ਛੱਡ ਕੇ ਦੱਸ ਵੀ ਤੂੰ ਘੱਟ ਦੇਣੀ ਹੈ। ਹਾਂ ਜ਼ਰੂਰ ਕੇ ਦੱਸ ਦੇ। ਉਹ ਬੰਦੇ ਵਧੀਆ ਤੇ ਵਿਚਾਰੇ ਮਾੜੇ ਥੋੜੀ ਇਹਨਾਂ ਨੇ ਸੌਦਾ ਉਸ ਮੈਂ ਕਹਾ
ਮੋੜਦੇ ਆਪਾਂ।
ਮੈਂ ਤਾਂ ਇੱਕ ਚ ਨਿਬੇੜੂ ਸੱਠ ਹਜ਼ਾਰ ਦੀਆਂ ਦੇ ਯਾਰ ਚਾਰੇ।
ਉਹ ਬਾਈ ਤਾਂ ਠੀਕ ਆ ਭਾਈ ਤੈਨੂੰ ਯਾਰ ਖੜੇ ਆ ਯਾਰ।
ਇਹਦੇ ਰੁਪਈਏ ਵੀ ਮੈਂ ਦਊਂ ਤੈਨੂੰ।
ਤੈਨੂੰ ਦੇ ਕੇ ਜਾਵਾਂ ਤੈਨੂੰ ਘੜ ਕੇ ਤੈਨੂੰ ਦੂਜੀ
ਚਲ ਮੈਂ ਕੋਈ ਨਹੀਂ ਖੜਾ ਹੂੰ ਮੈਨੂੰ ਸਾਡੇ ਇਲਾਕੇ ਦੇ ਸਾਡੇ ਇਲਾਕੇ ਦੇ ਇਹ ਆਪਣੇ ਪੁੱਤ ਦੇ ਖਾਤੇ 'ਚ ਤੀਹ ਹਜ਼ਾਰ ਹੋਰ ਕਰਾ ਦੂੰਗਾ ਤਾਂ।
ਕਰਾ ਦਾਂਗੇ ਤਾਂ ਕੋਈ ਚੱਕਰ ਨਹੀਂ। ਕਰਾ ਦਾਂਗੇ, ਕੋਈ ਚੱਕਰ ਨਹੀਂ। ਲੱਖ ਰੁਪਏ, ਚਾਰ ਲੱਖ ਰੁਪਏ ਤੱਕ ਪਵਾ ਲਾਂਗੇ ਪੈਸੇ
ਪੈਸਿਆਂ ਦੀ ਗੱਲ
ਮੈਂ ਮੰਨਦਾ ਤੇਰੀ ਗੱਲ, ਮੈਂ ਮੰਨਦਾ ਤੇਰੀ ਗੱਲ।
ਮੈਂ ਤੇਰੀ ਮਾੜੀ ਕਰਦਾ।
ਠੀਕ ਆ ਬਾਈ ਯਾਰ, ਸੱਠ ਹਜ਼ਾਰ ਕਹਿੰਦਾ ਨੇ ਪੌਣੇ ਪਾ ਦੇ ਯਾਰ।
ਹੈਂ? ਹੋਰ ਕਿ ਜਮੀ ਛੱਡ ਕੇ ਜੀ।
ਰਾਜੂ ਆਪਾਂ ਵੇਚਣੀ ਆ ਰਾਜੂ, ਆਪਾਂ ਵੀ ਆਪਾਂ ਵੇਚਣੀ ਆ।
ਅੰਦਰ ਆਏ।
ਮੈਂ ਤੇਰਾ ਆਪਦੇ ਇੱਕ ਇਲਾਕੇ ਦਾ ਕਰਕੇ ਵੀ ਸਾਡਾ ਭਾਈ ਹੈ, ਤੂੰ ਸਾਡੇ ਪਿੰਡਾਂ ਕੰਨੀ ਦਾ ਰੋੜੇ ਵਾਲੇ ਤੋਂ ਮੰਤੇ ਜੰਟੇ ਮੰਤ ਦਾ ਭਤੀਜਾ
ਆਹੋ ਠੀਕ ਹੈ
ਸਾਡੇ ਲਵੀ ਹੈ ਸਾਡੇ ਦੇ
ਬਸ ਤੈਨੂੰ ਕਹਿੰਦਾ ਵੀ
ਮੈਂ ਵੀ ਸਾਈ ਦੇ ਯਾਰ ਕੱਢ ਕੇ ਮੜੀ ਜੀ
ਭਾਈ ਫੜਾ ਨਹੀਂ ਲੋਟ ਆਉਂਦਾ ਰਾਜੂ ਯਾਰ ਤਾਂ
ਤੂੰ ਪੰਜ ਸੌ ਦਾ Nott ਦੇ ਮੈਨੂੰ।
ਬਾਬਾ ਜੀ ਬੱਸੇ ਥੋੜਾ ਜਿਹਾ
ਮੇਰਾ ਖੜਾ ਬਾਬਾ ਜੀ ਸਾਈਡ ਤੋਂ ਧੁੱਪੇ ਆ ਬਾਬਾ ਜੀ।
ਹਾਂ ਹੋਇਆ।
ਤੁਸੀਂ ਐ ਨੂੰ ਹੋ ਮੜੀ ਸਾਹਮਣੇ।
ਸਾਰੀ ਧੁੱਪੀ ਆ,
ਲਓ ਰਾਜੂ।
ਸਾਡਾ ਐਂਗਲ ਹਿੱਲ ਜੂ।
ਐਂਗਲ ਹਾਲ ਜੀ ਉੱਥੇ ਸਹੀ ਆ ਬਾਈ।
ਸਾਰੀਆਂ ਗੱਲਾਂ ਛੱਡ, ਬੱਕਰੀਆਂ ਵੇਚਤੀਆਂ ਸੱਠ ਦੇ ਦੋ ਦੀਆਂ।
ਜਿੰਨੀਆਂ ਮੈਂ ਤੈਨੂੰ ਕਿਹਾ ਯਾਰ ਤੂੰ ਉੱਥੇ ਉੱਥੇ ਯਾਰ ਮੈਂ ਭੱਜ
ਯਾਰ ਰਾਜੂ ਫਿਰ ਆ ਜਾ ਯਾਰ, ਹੁਣ ਰਾਜੂ ਨੂੰ ਪਾ ਦੋ ਯਾਰ, ਆਪਾਂ ਫੇਰ ਨਹੀਂ ਭਾਈ ਦੇ ਆੜੇ ਖੜੇ ਆ ਯਾਰ ਆਪਾਂ।
ਉੱਥੇ ਨਹੀਂ ਹੋਣੀ, ਉੱਥੇ ਹੋਣੀ ਨਹੀਂ।
ਤੂੰ ਉੱਥੇ ਕਰ ਲੈ ਫਿਰ ਉੱਥੇ ਤਾਂ ਉਦੋਂ ਮੈਂ ਵੀ ਕਿੰਨਾ ਥੱਲੇ ਆ ਗਿਆ।
ਬਾਈ ਯਾਰ ਆਪਾਂ ਵੇਚਣੀ ਆ ਵੱਡੇ ਬਾਈ, ਪੰਜ ਸੌ ਦਿੱਤਾ ਨਾ ਫਿਰ ਫਾਇਦਾ ਕੀ ਮੱਥਾ ਮਾਰਦਾ ਬੱਕਰੀਆਂ ਮਗਰ ਵੀਰੇ। ਕਿਉਂ ਵੀ ਰਾਜੂ ਹੁਣ ਮੰਦਾ ਚੱਲਦਾ, ਕਿਹੜੀ ਗੱਲ ਆ ਗਈ ਬਾਈ?
ਨਹੀਂ ਨੇਮ ਦਵਾਲਾ ਮੈਂ ਇਹਨਾਂ ਦੇ ਲਵੀ ਹੁੰਦਾ ਮੰਡੀਆਂ 'ਚ ਰੋਜ਼ ਹੀ।
ਪੁੱਛ ਲਾ ਚਾਲੀ ਖੜੀਆਂ ਬੱਕਰੀਆਂ ਘਰੇ ਹਜੇ, ਇਹਦਾ ਕਾ ਆਤਾ ਭੈਣ ਚੋਦ
ਨਾਲੇ ਆ ਸਾਡੇ ਚੈਨਲ ਵਾਲੇ ਹੁੰਦੇ ਨੇ, ਗਾਹਕ ਬਾਹਰੋਂ ਨਹੀਂ ਆ ਰਿਹਾ, ਉਰੇ ਦੀ ਇਧਰੋਂ ਇੱਧਰ ਲੈ ਲੀਆਂ, ਇਧਰੋਂ ਇੱਧਰ ਲੋਕਲ ਗਾਹਕ ਆ ਪਿੰਡਾਂ ਦਾ।
ਉਹ ਇੱਕ ਅੱਧੀ ਲੈਣ ਵਾਲਾ ਯਾਰ। ਹਾਂ
ਜਾਂ ਵਿਚਾਰੇ ਆ ਮੁੰਡੇ ਨੇ ਬਾਗੜੀ ਲੁਹਾਰਾਂ ਦੇ, ਇਹ ਲੈਂਦੇ ਲੁੰਦੇ ਨੇ, ਇਹ ਵੇਚਦੇ ਨੇ ਵਿਚਾਰੇ। ਹੋਰ ਬਾਹਰ ਦਾ ਤਾਂ ਹੁਣ ਗਾਹਕ ਹੀ ਬੰਦਾ ਰੌਲਿਆਂ ਰੂਲਿਆਂ ਕਰਕੇ ਬਾਹਰੋਂ ਗਾਹਕ ਨਹੀਂ ਆ ਰਿਹਾ।
ਮੇਰਾ ਪਰਨਾ ਕਿੱਥੇ ਤਰਨਾ? ਕਿੱਧਰ ਗਿਆ ਤਰਨਾ?
ਐਤਕੀ ਤਾਂ ਐਡਾ ਮਾਲ ਦਾ ਹਾਲ ਮੰਦਾ ਹੈ, ਬੁਰਾ ਹਾਲ ਵਾਂਗੂ ਸਮਝ।
ਚਲ ਆ ਜਾ ਫਿਰ, ਅੱਜ ਦੀ ਮਰਜ਼ੀ ਆ ਬਾਈ ਦੀ,
ਮੈਂ ਤਾਂ ਤੇਰੀ ਕਹਿ ਕਹਿੰਦਾ ਤੇਰਾ ਮਾਲ ਨਾ ਰਹਿ ਜੇ, ਚੜਦੇ ਤਵੇ ਰੋਟੀ ਲੈ ਜਾਂਦੀ ਹੁੰਦੀ ਹੈ। ਕੇਰਾ ਉਖੜ ਗਿਆ ਨਾ ਬੰਦਾ ਪਰਾਂ ਨੂੰ, ਫੇਰ ਅੱਗ ਬੁਝ ਜਾਂਦੀ ਹੈ।
ਫਿਰ ਤੈਨੂੰ ਪਤਾ ਹੀ ਆ।
ਪਰਾਂ ਨੂੰ ਵਾਗਿਆ ਮੁੜ ਕੇ ਇਹਨੂੰ ਹੋਰ ਮਾਲ ਤੇ ਗਿਆ ਤੂੰ ਬੰਦਾ ਤੇਰੇ ਮਾਲ ਤੇ ਕੀ ਧਾਰ ਲੈਣਾ।
ਸਹੀ ਗੱਲ।
ਹੁਣ ਇਹਨੂੰ ਇਕੱਠੀਆਂ ਬੱਕਰੀਆਂ ਦੁਬਾਰਿਆ ਮੈਂ ਬੇਬੀ ਨੂੰ
ਮਾੜੀ ਚੰਗੇ ਵਿੱਚ ਲੈਨੇ ਆਪਾਂ, ਛੱਡਦੇ ਆ ਕੋਈ ਚਾਰੇ ਲੈਨੇ ਆ ਬਾਈ ਵੀਰੇ।
ਨਾ, ਇਹ ਦੋ ਰੁਪਏ ਮੇਰੀ ਦਿਹਾੜੀ ਬਣ ਜੂ ਇਹ ਤੋਂ ਵੀ ਤੇਤੋਂ ਇਕੱਠੀ ਹੋ। ਕੱਲ ਨੂੰ ਮੈਂ ਥਾਂ ਥਾਂ ਮੱਥਾ ਮਾਰੂੰਗਾ।
ਘਰ ਐ ਤਾਂ ਹੁਣ ਜੰਮੀ ਉਹਦਾ ਕਹਿਣਾ ਕਿੱਥੇ ਮੈਂ ਤੇ ਮੈਂ ਵੀ ਕਿੰਨਾ ਥੱਲੇ ਆ ਗਿਆ।
ਜਾਂ ਪੂਰੀਆਂ ਸੱਠ ਤੇ ਪੰਜ ਦੀਆਂ ਹੋ
ਉਹ ਨਹੀਂ ਰਾਜੂ ਕਰੜਾ ਕੇ ਯਾਰ,
ਹੈ ਤਾਂ ਬਈ ਸੱਤਰ ਦੇ ਆ ਗਏ ਮਿੱਤਰਾ।
ਰਾਜੂ ਕਰੜਾ ਨਹੀਂ ਰਾਜੂ ਨਹੀਂ, ਫਿਰ ਆਪਣੇ ਤੇ ਤੇਰੀ ਟਾਈ ਜਿੱਤੋਂ ਦਾ ਪੈਂਹਠ ਹਜ਼ਾਰ ਬਾਈ ਜਮਾਨ ਤੋਂ ਭਾਈ ਦੇ ਨਹੀਂ ਯਾਰ, ਕਿਹੜੀ ਗੱਲ ਤਾਂ ਕਹਤਾ ਰਾਜੂ?
ਉਹ ਚਿਹਰਾ ਚੋਂ ਦਲਾਲੀ ਮੈਨੂੰ ਵੀ ਦਿਊ ਵਿਚਾਰਾ।
ਉਹ ਯਾਰ ਯਾਰ ਮੈਂ ਤਾਂ ਰਾਜੂ ਮੈਂ ਹੀ ਵੇਚਣੀ ਹੋਵੇਗਾ ਤੇ ਹੁਣ ਕਿੱਥੇ ਵਿਕਦਾ ਮੰਡੀ? ਤੂੰ ਆਪ ਕਿਉਂ ਨਹੀਂ ਆ ਬੱਕਰੀਆਂ ਹੁਣ ਮੰਡੀ ਤੇ ਫਿਰ ਕੀ ਵਿਕਦਾਗਾ ਸਾਹਮਣੇ ਤਾਂ ਕੀ ਵਿਕਦਾ?
ਹਮ ਕਿਉਂ ਨਹੀਂ ਆ ਤੁਹਾਡੀਆਂ?
ਨਖਰੇ ਕਰਦਾ ਅਗਲਾ
ਵੱਡੇ ਭਾਈ।
ਬਾਈ ਜੀ ਮਹਾਰਾਜ ਨੇ
ਯਾਰ, ਕਿੱਤਾ ਕਰ ਛੱਡ ਨਹੀਂ ਸਕਦੇ ਜਿਹੜੀ ਗੱਲ ਆਪਾਂ।
ਹਾਂ ਛੱਡੇ ਨਹੀਂ ਆਂਦਾ।
ਹਾਂ ਲੈ ਆਪਾਂ ਦੁੱਧ ਪਾਈ ਵਾਲਾ ਚੋਰ ਕਰ ਦੇਣਗੇ ਘਰੇ ਫਿਰ ਦੇਣਗੇ ਤਾਂ ਨਹੀਂ ਆਹ ਚੱਕਰ ਆ, ਮੈਨੂੰ ਹੋਰ ਹੀ ਲਾਲ ਦੇਗਾ।
ਦੁੱਧ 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 ਦੀ ਗਰੰਟੀ ਹੈ, ਚਾਰ ਚਾਰ ਲੀਟਰ ਚਾਰ ਚਾਰ।
ਫਿਰ ਉਹਦਾ ਮੁੰਡਾ ਵਿਚਾਰੀ ਜੋ ਜਿੱਥੇ ਸੌ ਫਿਰਦੀ ਆ ਫਿਰੀ ਜਾਣਗੀਆਂ।
ਉਹੀ ਗੱਲ ਕਰਦੇ ਹੁਣ ਤਾਂ ਲਾਤਾ ਤਾਂ ਕਿੱਥੇ ਬਣਦਾ ਬਾਈ ਪੈਸੇ ਕਰ ਮਾਰ ਦੇ ਗੂਗਲ ਪੇ ਕਰਾ ਲਾ ਬਈ ਤੇਰਾ ਪੈਂਹਠ ਹਜ਼ਾਰ ਰੁਪਇਆ, ਕਿਹੜੀ ਗੱਲ ਕਰਤਾ ਲਾਤਾ ਪੈਂਹਠ ਲਾਇਆ ਤੈਂ ਬਸ ਪੈਂਹਠ ਤੋਂ ਭਾਈ ਦੇ ਨਹੀਂ ਤੋਂ ਵੱਧ ਗੁੰਜਾਇਸ਼ ਨਹੀਂ ਆਪਾਂ ਦਾ।
ਹਾਂ ਲਾਏ
ਕਿੱਥੇ ਬਣਦਾ ਬਾਈ ਫਰਕ ਕਰਨਾ ਇੱਧਰ ਕਰਾ ਦੇ, ਨਹੀਂ ਚੀਜ਼ ਦੇਰ ਕੋਲੇ ਆ ਬਾਈ। ਠੀਕ ਆ ਹੁਣ ਅੱਜ ਇਹਨੂੰ ਪੁੱਛ ਲਾ ਬਾਈ, ਉਹਦੀ ਤਾਂ ਦੇ ਦੇਣੀ ਮਰਜ਼ੀ ਹੈ ਬਸ।
ਜੈ।
ਇਹ ਤੋਂ ਅੱਗੇ ਗੁੰਜਾਇਸ਼ ਨਹੀਂ ਬਾਈ, ਇਹ ਤੋਂ ਬਾਅਦ ਗੁੰਜਾਇਸ਼ ਨਹੀਂ ਬਾਈ ਆਪਣੇ, ਕਿਹੜੀ ਗੱਲ ਸਿੱਧੀ ਹੈਗੀ
ਦੇਵੇਂਗਾ ਬਾਈ? ਹੈਂ
ਬਾਈ ਯਾਰ। ਜਮਾ ਖਿੱਚ ਕੇ ਲਾ ਬੰਦੇ ਭੱਜਿਆ ਯਾਰ ਮੈਂ ਨਹੀਂ ਯਾਰ ਮਾਰ ਕਿੱਥੇ ਵੀ ਕਹਿੰਦਾ ਤੂੰ ਨਹੀਂ ਉਹ ਨਹੀਂ
ਖਾਣਾ ਦੋ ਮਿੰਟ ਭੱਜਣ ਨਹੀਂ ਦਿੰਦਾ ਤੈਨੂੰ ਮੈਂ, ਜਮੀ ਖਿੱਚ ਕੇ ਦੱਸ ਕਿੱਥੇ
ਕਿਉਂ
ਕਿੰਨੇ।
ਉਹ ਰਾਜੂ ਨਹੀਂ ਰਾਜੂ
ਖਾਣਾ
ਇਸ਼ਾਰਾ ਸਮਝ ਰਿਹਾ ਤੂੰ?
ਉਹ ਯਾਰ ਕਿਉਂ ਮਾਰਦਾ ਮੈਨੂੰ ਯਾਰ, ਉਹ ਮਾਰੀ ਜਾਂਦਾ ਯਾਰ।
ਦੋ ਮਿੰਟ ਗੱਲ ਸੁਣ ਲੈ। ਉਹ ਖੜ ਜਾ ਮੈਂ ਤੂੰ ਐਵੇਂ ਨਾ।
ਨਹੀਂ
ਹਜ਼ਾਰ ਦਾ
ਹਾਂ ਸਹੀ
ਬਚੀ ਪਰਨਾ ਨਾ ਕਰ ਮੂਰੇ।
ਸੱਤਰ ਤੇ ਆ ਗਏ,
ਸੱਠ ਤੇ ਅੱਠ ਦੀਆਂ ਮੈਂ ਤੈਨੂੰ ਪੰਜ ਹਜ਼ਾਰ ਸੱਠ ਲਾਤਾ।
ਜਿੱਦਾਂ ਹੀ ਬਾਤ ਆਪਾਂ ਦਸ ਪੰਦਰਾਂ ਹਜ਼ਾਰ ਪਤਲਾ ਮਤਲਬ ਪੰਜਾਹ ਹੀ ਲਾਇਆ ਸੀਗਾ।
ਗੱਲ ਸੁਣ ਲੈ ਸੋਹਣਾ, ਬੱਕਰੀਆਂ ਮੈਨੇ ਤੇਰੀਆਂ ਵੇਚਤੀਆਂ, ਬੱਕਰੀਆਂ ਦਾ ਸੌਦਾ ਗਿਆ ਹੋ, ਬੱਕਰੀਆਂ ਤੇਰੀਆਂ ਹੋ ਗਈਆਂ ਸੱਠ ਤੇ ਛੇ ਹਜ਼ਾਰ। ਫੜ ਰੱਸਾ, ਉਹ ਫੜ
ਉਹ
ਹਾਂ, ਵਪਾਰੀ ਤਾਂ ਉਰੇ ਖੜਾ ਯਾਰ।
ਕਿਉਂ ਬਈ ਖੁਸ਼ ਹੈ ਓਏ, ਮਨ ਖੁਸ਼ ਹੈ
ਕਿੱਥੇ ਵਪਾਰੀ?
ਹਾਂ ਰੇ, ਇਹਨੇ ਲਾ ਤਾਂ ਸੱਠਾ
ਨਾ ਬਾਪ
ਇਹ ਤਾਂ
ਪਹਿਲਾਂ।
ਖੁਸ਼ ਹੈ ਤਾਂ ਨਹੀਂ ਦੇਈ ਨਾ।
ਦੂਜਾ ਉਹਨੇ ਕਾ ਮੂਰੇ ਹੋਇਆ।
ਵੱਡੇ ਭਾਈ ਹੋ ਰਿਹਾ
ਓ ਭਾਈ, ਆ ਸਾਡੀ ਵੀਡੀਓ ਦੇ ਵਿੱਚ ਕਹਿ ਰਿਹਾ ਮੈਂ ਤੈਨੂੰ, ਤੇਰਾ ਮਨ ਖੁਸ਼ ਹੈ ਤਾਂ ਦੇਈ, ਨਹੀਂ ਦੇਈ ਨਾ। ਕਿਉਂ ਖਾਨ?
ਗੱਲ ਸਹੀ ਆ।
ਸਾਡੇ ਮੁੰਡੇ ਫਿਰ ਇਹ ਵੀਡੀਓ ਵਾਲੇ ਮੇਰੀ ਉਹ ਕਰਨਗੇ ਵੀ ਰਾਜੂ ਨੇ ਕਿਹਾ ਸੀ। ਕਿਉਂ ਵੀ ਤੇਰਾ ਕਦਰ ਹੈ ਹੁਣ ਵੀ ਤੈਨੂੰ ਘਾਟਾ ਪੈਂਦਾ, ਜਮਾ ਨਾ ਦੇਈ।
ਪਰਨੇ ਬਾਈ
ਮਨਜ਼ੂਰ ਨੇ
ਸਰਨੇ ਬਾਈ ਨੇ ਬੜੇ ਤੰਗ।
ਮਨਜ਼ੂਰ ਆ, ਮਨਜ਼ੂਰ ਆ ਕਹਿੰਦਾ।
ਹੋਰ
ਇਹ ਦੂਜਾ ਹੀ ਹੈ, ਇਹ ਤੂਲਾ।
ਇਹ ਪੈਸੇ ਦੇ
ਆਓ
ਓ ਓ ਓ ਓ ਓ।
ਹਾਂ, ਇਧਰ ਆ ਪੁੱਤ, ਮੜਾ ਦੇਖ ਲਈਏ ਬਾਣ ਵਾਲ ਜਾ, ਬਰਾਤ ਆ ਰਹੀ ਹੈ।
ਚੱਕੋ ਪਾ ਜਾਂਦੇ ਓਏ ਜਮੀ ਬੱਕਰੀਆਂ ਕਿਰਪਾਲ ਚੱਕ
ਲਾੜੇ ਬੰਨ ਲੈਣੀ
ਥਾਨੀ ਚੱਕ ਕਰੇ ਕੋਈ ਮਾੜੀ ਹੈ ਕਹਾਣੀ ਹੈ।
ਵੇਚਣੀ ਆ ਬਾਈ, ਆਪਾਂ ਤਾਂ ਰੋਕ ਕੇ
ਉਹਦਾ ਵਿਚਾਰੇ ਨੇ ਵੇਚਣੀ ਹੈ।
ਆਪਾਂ ਰੋਕ ਕੇ ਕੀ ਕਰਨੀ ਆ ਵਿਚਾਰੇ।
ਲੈ ਜੂ ਕੋਈ ਨਾ ਫਿਰ
ਬੰਨੇ ਦੀਏ ਲਾੜੇ ਨੀ ਬੰਨਾ ਤੇਰਾ ਵਾਰੀ ਖੜਾ।
ਪਾ ਕੇ ਲਿਆ ਜੀ ਬੇਬੀ।
ਲਓ ਜੀ ਬਾਈ ਜੀ, ਆ ਹੋ ਗਈਆਂ ਸੱਠ ਤੇ ਛੇ ਦੀਆਂ, ਛਿਆਹਠ ਹਜ਼ਾਰ ਦੀਆਂ ਬੱਕਰੀਆਂ ਚਾਰ।
ਸਰਦੀਆਂ ਮਿਲ ਜਾਂਦੀਆਂ।
ਬੱਕਰੀਆਂ ਦੇ ਥਣ ਦੇਖੋ ਤੇ ਬੱਕਰੀਆਂ ਦੀ ਕੁਆਲਿਟੀ ਦੇਖੋ ਵੀਰੇ, ਚੈੱਕ ਕਰੋ ਤੁਸੀਂ ਕੁਆਲਿਟੀ। ਪੂਰੀਆਂ ਸ਼ੇਰਾ ਬੱਕਰੀਆਂ ਨੇ। ਛਿਆਹਠ ਹਜ਼ਾਰ ਦੀਆਂ ਬੱਕਰੀਆਂ ਹੋਈਆਂ ਨੇ ਇਹ। ਚਰਨੇ ਦੇ ਭਾਈ ਨੇ ਦਿੱਤੀਆਂ ਨੇ, ਰਾਮੂ ਦੇ ਕਿ ਚਰਨੇ ਦੇ ਨੇ, ਆਹ ਬਾਈ ਨੇ ਦਿੱਤੀਆਂ ਨੇ ਬਈ।